ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੰਜਾਬ reservationpolicy ਨੂੰ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਬੀਤੇ ਸੋਮਵਾਰ ਨੂੰ ਵਾਈਸ ਚਾਂਸਲਰ ਦਫ਼ਤਰ ਦਾ ਘਿਰਾਓ ਕਰਨ ਦੇ ਮਾਮਲੇ ਦੇ ਵਿੱਚ ਸੱਤ ਵਿਦਿਆਰਥੀ ਕਾਰਕੁਨਾਂ ਨੂੰ ਡਿਟੇਨ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਬਾਅਦ ਵੀ ਜਾਂਚ ਲਈ ਸੈਂਟਰਲਾਈਜ਼ਡ ਕਮੇਟੀ ਦਾ ਗਠਨ ਵੀ ਕੀਤਾ ਗਿਆ ਹੈ। ਤੇ ਹੁਣ ਇਹਨਾਂ ਉੱਤੇ ਪੀਯੂ ਅਥਾਰਟੀ ਨੇ ਇੱਕ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਕਲਾਸਾਂ ਦੇ ਵਿੱਚ ਸ਼ਾਮਲ ਹੋਣ ਤੇ ਵੀ ਰੋਕ ਲਗਾ ਦਿੱਤੀ ਹੈ ਤੇ ਇਹਨਾਂ ਵਿੱਚੋਂ ਕੁਝ ਉੱਤੇ ਕਲਾਸਾਂ ਵਿੱਚ ਸ਼ਾਮਲ ਹੋਣ ਤੋਂ ਲੈ ਕੇ ਪ੍ਰੀਖਿਆ ਅਤੇ ਹੋਟਲ ਫੈਸਿਲਿਟੀਜ਼ ਦੇ ਲਈ ਵੀ ਡਿਟੇਨ ਕਰ ਦਿੱਤਾ ਗਿਆ। ਇਸ ਨੂੰ ਲੈ ਕੇ ਹੁਣ ਵਿਦਿਆਰਥੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਹੁਣ ਵਿਦਿਆਰਥੀਆਂ ਵੱਲੋਂ ਆਪਣਾ ਰੋਸ ਮੁਜ਼ਾਹਰਾ ਲਗਾਤਾਰ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਹੁਣ ਉਹ ਪ੍ਰੀਖਿਆ ਦੇ ਸਕਣਗੇ ਤੇ ਨਾ ਹੀ ਹੋਸਟਲ ਫੈਸਿਲਿਟੀਜ਼ ਦਾ ਫਾਇਦਾ ਲੈ ਸਕਣਗੇ, ਜੋ ਕਿ ਸਰਾਸਰ ਗਲਤ ਹੈ।
ਪ੍ਰੋਟੈਸਟ ਆ ਜੀ, ਇੱਕ ਤੇ ਇਹਦੇ 'ਚ ਮੇਰਾ ਨਾਮ ਵੀ ਹੈਗਾ। ਪਹਿਲਾ ਜਿਹੜਾ ਲੈਟਰ ਮੈਨੂੰ ਮਿਲਿਆ ਹੈ, ਇੱਕ ਮਹੀਨੇ ਵਾਸਤੇ ਮੈਨੂੰ ਯੂਨੀਵਰਸਿਟੀ ਤੋਂ ਸਸਪੈਂਡ ਕੀਤਾ ਗਿਆ ਹੈ। ਨਾ ਮੈਂ ਆਪਣੇ ਡਿਪਾਰਟਮੈਂਟ ਜਾ ਸਕਦਾ, ਨਾ ਮੈਂ ਆਪਣੇ ਹੋਸਟਲ ਜਾ ਸਕਦਾ, ਨਾ ਮੈਂ ਐਗਜ਼ਾਮ ਕੋਈ ਦੇ ਸਕਦਾ। ਚਲੋ ਮੇਰੇ ਕੇਸ 'ਚ ਉਹ ਲਾਗੂ ਨਹੀਂ ਹੁੰਦਾ। ਨਾਲ ਦੇ ਜਿਹੜੇ ਬਾਕੀ ਬੱਚੇ ਨੇ, ਜਿਨ੍ਹਾਂ ਦੇ ਪੇਪਰ ਸਿਰ 'ਤੇ ਆਏ ਹੋਏ ਸੀ, ਉਹਨਾਂ ਨੂੰ ਪੇਪਰ ਦੇਣ ਤੋਂ ਮਨ੍ਹਾ ਕਰ ਦਿੱਤਾ ਗਿਆ, ਯੂਨੀਵਰਸਿਟੀ 'ਚ ਐਂਟਰੀ ਬੈਨ ਕਰ ਦਿੱਤੀ ਗਈ ਹੈ।
ਕੀ ਕਾਰਨ ਸੀਗਾ?
ਕਾਰਨ ਇਹ ਸੀਗਾ ਜੀ, ਅਸੀਂ ਆਪਣਾ ਜਿਹੜਾ ਰਾਈਟਫੁਲ ਅਧਿਕਾਰ ਹੈ, ਜਿਹੜਾ ਸਾਨੂੰ ਕਨਸਟੀਟਿਊਸ਼ਨ ਵੀ ਪਾਵਰ ਦਿੰਦਾ ਵੀ ਤੁਸੀਂ ਮਤਲਬ ਪ੍ਰੋਟੈਸਟ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਕਿਸੇ ਅਧਿਕਾਰ ਤੁਹਾਡੇ ਦੀ ਉਲੰਘਣਾ ਹੋ ਰਹੀ ਹੈ। ਸਾਨੂੰ ਲੱਗਦਾ ਸੀਗਾ ਵੀ ਪੰਜਾਬ ਦਾ ਜਿਹੜਾ ਇੱਥੇ ਜਸਟ ਡਿਮਾਂਡ ਆ, ਪੰਜਾਬ ਦੀ reservationpolicy ਉਹ ਲਾਗੂ ਹੋਣੀ ਚਾਹੀਦੀ। ਉਹਦੇ ਨਾਲੋਂ ਇਨ ਜਨਰਲ ਵੀ ਜਿਹੜਾ ਕਨਸਟੀਟਿਊਸ਼ਨ ਨੇ ਸੇਫਗਾਰਡ ਕੀਤਾ ਹੈ ਕਿ ਇਹ ਤਬਕਿਆਂ ਨੂੰ ਜਿਹੜੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ। ਔਰ ਇੱਥੇ ਰਿਕਰੂਟਮੈਂਟ ਹੋ ਰਹੀ ਸੀ ਅੱਜ ਤੋਂ ਬਾਰਾਂ ਸਾਲ ਬਾਅਦ, ਔਰ ਉਹਦੇ 'ਚ ਵੀ ਧਾਂਦਲੀ ਕੀਤੀ ਜਾ ਰਹੀ ਸੀਗੀ ਵੀ ਮਤਲਬ ਐਸ ਸੀ ਭਾਈਚਾਰੇ ਨੂੰ ਸਿਰਫ ਪੰਦਰਾਂ ਪਰਸੈਂਟ ਅਤੇ ਬੀ ਸੀ ਓ ਬੀ ਸੀ ਭਾਈਚਾਰੇ ਨੂੰ ਜ਼ੀਰੋ ਪਰਸੈਂਟ ਰਿਜ਼ਰਵੇਸ਼ਨ 'ਤੇ ਇੱਥੇ ਭਰਤੀ ਜਿਹੜੀ ਉਹ ਕੀਤੀ ਜਾ ਰਹੀ। ਉਹਦੇ ਖਿਲਾਫ ਅਸੀਂ ਧਰਨਾ ਲਾਇਆ ਸੀਗਾ। ਅਥਾਰਟੀ ਨਾਲ ਸਾਡੀ ਥੋੜ੍ਹੇ ਦਿਨ ਤੇ ਗੱਲਬਾਤ ਚੱਲਦੀ ਰਹੀ ਆ, ਪਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਇਹ ਅਥਾਰਟੀ ਦਾ ਲਾ ਲਓ ਵੀ ਰਵੱਈਆ ਇੱਦਾਂ ਦਾ ਵੀ ਉਹਨਾਂ 'ਚ ਕੈਲੀਬਰ ਨਹੀਂ ਹੈਗਾ, ਜਦ ਕਿ ਸ਼ਾ ਪੇਸ਼ੈਂਸ ਜਿਹੜੀ ਇਹਨਾਂ 'ਚ ਹੋਣੀ ਚਾਹੀਦੀ ਆ ਅਤੇ ਇਹਨਾਂ 'ਚ ਪੇਸ਼ੈਂਸ ਨਹੀਂ ਹੈਗੀ। ਵੀ ਕੀ ਹੋਇਆ, ਚਾਰ ਕੁ ਦਿਨ ਬਾਅਦ ਇਹ ਡਾਇਲੋਗ 'ਚੋਂ ਅੱਕ ਗਏ। ਉੱਤੋਂ ਇਹਨਾਂ 'ਤੇ ਪਾਵਰ ਦਾ ਗਰੂਰ ਹੈ, ਇਹਨਾਂ ਨੂੰ ਕੀ ਆ, ਇਹਨਾਂ ਨੇ ਸਿੱਧਾ ਫਰਮਾਨ ਕਰਤਾ ਵੀ ਜੇ ਪ੍ਰੋਟੈਸਟ ਕਰਨਾ ਤਾਂ ਤੁਹਾਨੂੰ ਯੂਨੀਵਰਸਿਟੀ ਤੋਂ ਬਾਹਰ ਜਾਓ। ਬੱਚਿਆਂ 'ਤੇ ਤਾਂ ਕੀਤਾ ਕੀਤਾ, ਇੱਕ ਸਰਕੂਲਰ ਵੀ ਉੱਥੇ ਲਾਇਆ ਹੋਇਆ, ਜਿਹਦੇ ਥਰੂ ਸਾਡਾ ਬਹਾਨਾ ਬਣਾ ਕੇ ਹੁਣ ਸਾਰੇ ਜਿੰਨੇ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ, ਉਹਨਾਂ ਨੂੰ ਡਿਕਟੇਟ ਕੀਤਾ ਜਾ ਰਿਹਾ ਵੀ ਧਰਨਾ ਕਿੱਦਾਂ ਦਾ ਹੋਣਾ ਚਾਹੀਦਾ, ਕਦੋਂ ਲਾ ਸਕਦੇ ਆ, ਇੱਥੋਂ ਪਰਮਿਸ਼ਨ ਲੈਣੀ ਪੈਣੀ ਆ, ਸਲੋਗਨ ਇੱਦਾਂ ਦੇ ਹੋਣੇ ਚਾਹੀਦੇ ਆ ਅਤੇ ਇੰਨੀ ਆਵਾਜ਼ 'ਚ ਧਰਨੇ ਲਾਉਣ ਵੀ ਸਲੋਗਨ ਜਿਹੜੇ ਰੇਜ਼ ਕਰਨੇ ਆ, ਤੇ ਐਂ ਡਿਕਟੇਟ ਕੀਤਾ ਜਾ ਰਿਹਾ।
ਵਿਦਿਆਰਥੀਆਂ ਨੇ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਵੱਲ ਧਿਆਨ ਦੇਵੇ, ਕਿਉਂਕਿ ਇਹ ਵਿਦਿਆਰਥੀਆਂ ਦੇ ਭਵਿੱਖ ਦਾ ਸਵਾਲ ਹੈ। jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।